ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਕਿਵੇਂ ਇੱਕ ਕੁੜੀ ਨੂੰ ਉਸ ਦੇ ਭਰਾ ਨੇ ਸਾਰੀਆਂ ਖੁਸ਼ੀਆਂ ਦਿੱਤੀਆਂ ਜਿਸ ਲਈ ਉਹ ਤਰਸ ਰਹੀ ਸੀ, ਕਿਉਂਕਿ ਬਹੁਤ ਸਾਰੇ ਮੁੰਡੇ ਉਸ ਨੂੰ ਦੇਖ ਕੇ ਛੱਡ ਜਾਂਦੇ ਸੀ ਤੇ ਫਿਰ ਉਸ ਦੇ ਹੀ ਭਰਾ ਨੇ ਉਸ ਨਾਲ। ਕਵਿਤਾ ਨੂੰ ਪਾਰਲਰ ਵਾਲੀ ਤਿਆਰ ਕਰਨ ਦੇ ਲਈ ਆ ਗਈ ਸੀ ਤੇ ਉਸ ਦੀ ਮਾਂ ਰਸੋਈ ਦੇ ਵਿੱਚ ਮਹਿਮਾਨਾਂ ਦੇ ਲਈ ਖਾਣਾ ਤਿਆਰ ਕਰ ਰਹੀ ਸੀ। ਅੱਜ ਕਵਿਤਾ ਨੂੰ ਦੇਖਣ ਦੇ ਲਈ 15ਵੀਂ ਵਾਰ ਮੁੰਡੇ ਵਾਲੇ ਆ ਰਹੇ ਸੀ। ਘਰ ਵਿੱਚ ਕਿਸੇ ਦੇ ਚਿਹਰੇ ਤੇ ਖੁਸ਼ੀ ਨਹੀਂ ਸੀ। ਉਹ ਸਾਰੇ ਮਨ ਹੀ ਮਨ ਸੋਚ ਰਹੇ ਸੀ ਕਿ ਕਿਸੇ ਤਰ੍ਹਾਂ ਮੁੰਡੇ ਵਾਲੇ ਕਵਿਤਾ ਨੂੰ ਪਸੰਦ ਕਰ ਲੈਣ। ਇੰਜ ਲੱਗਦਾ ਸੀ ਜਿਵੇਂ ਕਵਿਤਾ ਦਾ ਵਿਆਹ ਕਰਨਾ ਹੀ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਬਣ ਗਿਆ ਹੋਵੇ ਕਿ ਕਿਸੇ ਤਰ੍ਹਾਂ ਕਵਿਤਾ ਨੂੰ ਇਸ ਘਰ ਤੋਂ ਵਿਦਾ ਕਰ ਦਿੱਤਾ ਜਾਵੇ। ਕਵਿਤਾ ਆਪਣੇ ਹੰਝੂਆਂ ਨੂੰ ਛੁਪਾਉਂਦੀ ਹੋਈ ਚਿਹਰੇ ਤੇ ਝੂਠੀ ਮੁਸਕਰਾਹਟ ਲਿਆ ਕੇ ਤਿਆਰ ਹੋ ਰਹੀ ਸੀ। ਉਸ ਨੂੰ ਵੀ ਕੋਈ ਖਾਸ ਉਮੀਦ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਮੁੰਡੇ ਵਾਲੇ ਆਉਣਗੇ ਤੇ ਚਾਹ ਪਾਣੀ ਪੀ ਕੇ ਉਸ ਤੋਂ 10 ਤਰ੍ਹਾਂ ਦੇ ਉਲਟੇ ਸਿੱਧੇ ਸਵਾਲ ਪੁੱਛਣਗੇ ਤੇ ਫਿਰ ਉਸ ਦੇ ਕਾਲੇ ਰੰਗ ਦਾ ਬਹਾਨਾ ਬਣਾ ਕੇ ਇਸ ਰਿਸ਼ਤੇ ਤੋਂ ਇਨਕਾਰ ਕਰਕੇ ਚਲੇ ਜਾਣਗੇ, ਜਾਂ ਫਿਰ ਉਹ ਦਾਜ ਹੀ ਇੰਨਾ ਜ਼ਿਆਦਾ ਮੰਗਣਗੇ ਕਿ ਉਸ ਦੇ ਪਿਤਾ ਖੁਦ ਹੀ ਇਸ ਰਿਸ਼ਤੇ ਤੋਂ ਇਨਕਾਰ ਕਰ ਦੇਣਗੇ, ਕਿਉਂਕਿ ਪਹਿਲਾਂ 14 ਵਾਰ ਵੀ ਇਹੀ ਸਭ ਕੁਝ ਹੋਇਆ ਸੀ। ਕਵਿਤਾ ਹੁਣ ਪ੍ਰਦਰਸ਼ਨੀ ਨਹੀਂ ਬਣਨਾ ਚਾਹੁੰਦੀ ਸੀ। ਉਸ ਦੇ ਸਾਰੇ ਕੁਆਰੇ ਸੁਪਨੇ ਬਹੁਤ ਪਹਿਲਾਂ ਮਰ ਗਏ ਸੀ। ਹੁਣ ਉਹ ਨਾ ਤਾਂ ਆਪਣੇ ਸੁਪਨਿਆਂ ਦੇ ਰਾਜਕੁਮਾਰ ਦੀ ਉਡੀਕ ਕਰ ਰਹੀ ਸੀ ਤੇ ਨਾ ਹੀ ਉਸ ਦੇ ਮਨ ਵਿੱਚ ਕੋਈ ਕੋਮਲ ਭਾਵਨਾ ਬਚੀ ਸੀ। ਪਰ ਆਪਣੇ ਮਾਪਿਆਂ ਦੀ ਇੱਛਾ ਦੇ ਲਈ ਉਸ ਨੂੰ ਇਹ ਸਭ ਕਰਨਾ ਪੈਂਦਾ ਸੀ। ਮਾਂ-ਬਾਪ ਵੀ ਆਪਣੀ ਜਵਾਨ ਧੀ ਨੂੰ ਸਾਰੀ ਉਮਰ ਆਪਣੇ ਘਰ ਬਿਠਾ ਕੇ ਨਹੀਂ ਰੱਖ ਸਕਦੇ ਸੀ। ਇਸ ਲਈ ਉਹ ਕੋਸ਼ਿਸ਼ ਕਰਨ ਲੱਗੇ ਹੋਏ ਸੀ ਕਿ ਸ਼ਾਇਦ ਇਸ ਵਾਰ ਕਵਿਤਾ ਦਾ ਰਿਸ਼ਤਾ ਪੱਕਾ ਹੋ ਜਾਵੇ। ਕਵਿਤਾ ਵੀ ਚੁੱਪਚਾਪ ਆਪਣੇ ਮਾਤਾ-ਪਿਤਾ ਦੇ ਕਹਿਣ ਤੇ ਇਹ ਸਭ ਕਰ ਰਹੀ ਸੀ। ਜਿਉਂ-ਜਿਉਂ ਸਮਾਂ ਬੀਤ ਰਿਹਾ ਸੀ, ਕਵਿਤਾ ਦੀ ਘਬਰਾਹਟ ਵੱਧਦੀ ਜਾ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਹ ਮੁੰਡੇ ਦਾ ਸਾਹਮਣਾ ਨਹੀਂ ਕਰ ਸਕੇਗੀ। ਤਾਂ ਉਸ ਦਾ ਵੱਡਾ ਭਰਾ ਸੂਰਜ ਕਮਰੇ ਵਿੱਚ ਆ ਗਿਆ। ਆਪਣੇ ਭਰਾ ਨੂੰ ਦੇਖਦਿਆਂ ਹੀ ਕਵਿਤਾ ਦੀਆਂ ਅੱਖਾਂ ਦੇ ਕੋਨੇ ਗਿੱਲੇ ਹੋ ਗਏ ਸੀ। ਸਾਰੇ ਘਰ ਵਿੱਚ ਇਕੱਲਾ ਉਸ ਦਾ ਭਰਾ ਹੀ ਸੀ ਜੋ ਉਸ ਨੂੰ ਸਮਝਦਾ ਸੀ ਤੇ ਹਰ ਹਾਲਤ ਵਿੱਚ ਉਸ ਦਾ ਸਾਥ ਦਿੰਦਾ ਸੀ। ਭਾਵੇਂ ਕਵਿਤਾ ਤੇ ਸੂਰਜ ਵਿਚਕਾਰ 10 ਸਾਲ ਦਾ ਫਰਕ ਸੀ, ਪਰ ਫਿਰ ਵੀ ਸੂਰਜ ਹਰ ਹਾਲਤ ਵਿੱਚ ਢਾਲ ਵਾਂਗ ਆਪਣੀ ਭੈਣ ਦੇ ਪਿੱਛੇ ਖੜ੍ਹਾ ਸੀ। ਸੂਰਜ ਆਪਣੇ ਮਾਤਾ-ਪਿਤਾ ਦਾ ਪਹਿਲਾ ਬੱਚਾ ਸੀ। ਜੇਕਰ ਪਹਿਲਾ ਬੱਚਾ ਪੁੱਤਰ ਹੋਵੇ ਤਾਂ ਮਾਪੇ ਬਹੁਤ ਖੁਸ਼ ਹੁੰਦੇ ਹਨ। ਸੂਰਜ ਵੀ ਆਪਣੇ ਮਾਪਿਆਂ ਦੀਆਂ ਅੱਖਾਂ ਦਾ ਤਾਜ ਸੀ। ਸੂਰਜ ਦੇ ਜਨਮ ਤੋਂ 10 ਸਾਲ ਬਾਅਦ ਕਵਿਤਾ ਦਾ ਜਨਮ ਹੋਇਆ ਸੀ। ਪਹਿਲੇ ਬੱਚੇ ਦੇ ਜਨਮ ਸਮੇਂ ਮਾਪੇ ਜਿੰਨੇ ਖੁਸ਼ ਸਨ, ਉਹ ਇਸ ਵਾਰ ਓਨੇ ਹੀ ਨਿਰਾਸ਼ ਸਨ, ਕਿਉਂਕਿ ਕਵਿਤਾ ਇੱਕ ਕੁੜੀ ਸੀ ਤੇ ਉਸ ਦਾ ਰੰਗ ਕਾਲੇ ਕੋਲੇ ਨਾਲੋਂ ਵੀ ਕਾਲਾ ਸੀ। ਉਸ ਨੂੰ ਦੇਖ ਕੇ ਕਵਿਤਾ ਦੀ ਮਾਂ ਨੇ ਮੱਥੇ ਤੇ ਹੱਥ ਮਾਰਿਆ ਤੇ ਰੋਣ ਲੱਗ ਪਈ, ਹਾਏ ਰੱਬਾ, ਮੈਂ ਕਿਹੜਾ ਪਾਪ ਕੀਤਾ ਹੈ ਕਿ ਤੂੰ ਇੰਨੀ ਕਾਲੀ ਧੀ ਮੈਨੂੰ ਦਿੱਤੀ ਹੈ। ਜੇਕਰ ਧੀ ਦੇਣੀ ਸੀ ਤਾਂ ਸਾਂਵਲੇ ਰੰਗ ਦੀ ਦੇ ਦਿੰਦਾ, ਪਰ ਇਹ ਤਾਂ ਕਾਲੇ ਨਾਲੋਂ ਵੀ ਵੱਧ ਗਈ ਗੁਜ਼ਰੀ ਹੈ। ਕੱਲ੍ਹ ਨੂੰ ਇਸ ਦਾ ਭਵਿੱਖ ਕੀ ਹੋਵੇਗਾ?
ਕੌਣ ਕਰੇਗਾ ਇਸ ਦੇ ਨਾਲ ਵਿਆਹ? ਉਸ ਦੇ ਜਨਮ ਦਿਨ ਤੋਂ ਲੈ ਕੇ ਅੱਜ ਤੱਕ ਕਵਿਤਾ ਨੇ ਕਦੇ ਵੀ ਆਪਣੇ ਲਈ ਪ੍ਰਸ਼ੰਸਾ ਤੇ ਉਤਸ਼ਾਹ ਦੇ ਸ਼ਬਦ ਨਹੀਂ ਸੁਣੇ ਸੀ। ਘਰ ਵਿੱਚ ਤਾਂ ਮਾਪਿਆਂ ਦੀ ਅਣਗਹਿਲੀ ਕਾਰਨ ਟੁੱਟਿਆ ਉਸ ਦਾ ਦਿਲ ਆਪਣੇ ਭਰਾ ਦੇ ਪਿਆਰ ਨਾਲ ਕੁਝ ਹੱਦ ਤੱਕ ਸ਼ਾਂਤ ਹੋਇਆ ਸੀ, ਪਰ ਸਕੂਲ ਕਾਲਜ ਵਿੱਚ ਉਸ ਦੀ ਸ਼ਕਲ ਸੂਰਤ ਕਾਰਨ ਹਰ ਪਾਸੇ ਉਸ ਦਾ ਮਜ਼ਾਕ ਉਡਾਇਆ ਜਾਂਦਾ ਸੀ, ਜਿਸ ਕਾਰਨ ਹਰ ਵਾਰ ਉਸ ਦੇ ਦਿਲ 'ਤੇ ਡੂੰਘੇ ਜ਼ਖਮ ਹੁੰਦੇ ਸੀ। ਕਵਿਤਾ ਸਿਰਫ ਕਾਲੀ ਹੀ ਨਹੀਂ ਸੀ, ਸਗੋਂ ਉਸ ਦੇ ਦੰਦ ਵੀ ਉੱਚੇ ਨੀਵੇਂ ਸੀ, ਜਿਸ ਕਾਰਨ ਜਦੋਂ ਉਹ ਮੁਸਕਰਾਉਂਦੀ ਸੀ ਤਾਂ ਉਸ ਦੀ ਬਦਸੂਰਤੀ ਹੋਰ ਵੱਧ ਜਾਂਦੀ ਸੀ। ਇਸ ਲਈ ਉਸ ਦਾ ਆਤਮ ਵਿਸ਼ਵਾਸ ਨਹੀਂ ਰਿਹਾ ਸੀ। ਫਿਰ ਵੀ ਸੂਰਜ ਦੇ ਕਮਰੇ ਵਿੱਚ ਆਉਂਦਿਆਂ ਹੀ ਕਵਿਤਾ ਭਰੇ ਗਲੇ ਨਾਲ ਬੋਲੀ, "ਵੀਰੇ, ਮੈਂ ਇਸ ਡਰਾਮੇ ਦਾ ਹਿੱਸਾ ਨਹੀਂ ਬਣਨਾ ਚਾਹੁੰਦੀ ਹਾਂ।" ਸੂਰਜ ਵੀ ਆਪਣੇ ਮਾਤਾ-ਪਿਤਾ ਦੀ ਇੱਛਾ ਮੰਨਣ ਲਈ ਮਜਬੂਰ ਸੀ। ਉਸਨੇ ਕਵਿਤਾ ਨੂੰ ਸਮਝਾਉਂਦੇ ਹੋਏ ਕਿਹਾ, "ਦੇਖ ਭੈਣ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਤੁਸੀਂ ਬਹੁਤ ਚੰਗੇ ਹੋ, ਤੁਸੀਂ ਨਿਰਾਸ਼ ਕਿਉਂ ਹੋ ਰਹੇ ਹੋ? ਸਭ ਕੁਝ ਚੰਗਾ ਹੋਵੇਗਾ।" ਸੂਰਜ ਭਾਵੇਂ ਆਪਣੀ ਭੈਣ ਨੂੰ ਦਿਲਾਸਾ ਦੇ ਰਿਹਾ ਸੀ, ਪਰ ਉਸਦੇ ਬੋਲ ਬਹੁਤ ਖੋਖਲੇ ਸਨ, ਕਿਉਂਕਿ ਕਿਤੇ ਨਾ ਕਿਤੇ ਉਸਦੇ ਮਨ ਵਿੱਚ ਵੀ ਡਰ ਸੀ ਕਿ ਕਿਤੇ ਨਾ ਕਿਤੇ ਅੱਜ ਵੀ ਕਵਿਤਾ ਦਾ ਦਿਲ ਟੁੱਟ ਜਾਵੇਗਾ ਤੇ ਅਜਿਹਾ ਹੀ ਹੋਇਆ ਸੀ। ਮੁੰਡੇ ਵਾਲੇ ਆ ਗਏ, ਪਰ ਕਵਿਤਾ ਨੂੰ ਦੇਖਦਿਆਂ ਹੀ ਉਹਨਾਂ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਹਨਾਂ ਦੇ ਚਿਹਰਿਆਂ ਦੇ ਹਾਵ-ਭਾਵ ਦੇਖ ਕੇ ਕਵਿਤਾ ਵੀ ਸਭ ਕੁਝ ਸਮਝ ਗਈ ਸੀ। ਉਸ ਦਾ ਮਨ ਉਦਾਸ ਹੋ ਗਿਆ ਸੀ। ਲੋਕ ਅੰਦਰਲੇ ਗੁਣਾਂ ਦੀ ਕਿੰਨੀ ਵੀ ਗੱਲ ਕਰਦੇ ਹਨ, ਪਰ ਅੱਜ ਵੀ ਸਾਡਾ ਸਮਾਜ ਇੱਕ ਪਲ ਵਿੱਚ ਬਾਹਰੀ ਦਿੱਖ ਨੂੰ ਦੇਖ ਕੇ ਵਿਅਕਤੀ ਬਾਰੇ ਸੋਚਦਾ ਹੈ। ਉਸ ਦੇ ਚਿਹਰੇ ਦੀ ਬਦਸੂਰਤੀ ਦੇ ਮੁਕਾਬਲੇ ਉਸ ਦੇ ਸਾਰੇ ਗੁਣ ਫਿੱਕੇ ਪੈ ਜਾਂਦੇ ਹਨ। ਮੁੰਡੇ ਵਾਲਿਆਂ ਨੇ ਨਾਂਹ ਕਰ ਦਿੱਤੀ ਤੇ ਚਲੇ ਗਏ। ਕਵਿਤਾ ਦੇ ਪਿਤਾ ਵੀ ਕਵਿਤਾ ਦੀ ਹੀ ਕਿਸਮਤ ਵਿੱਚ ਦੋਸ਼ ਸਮਝਦੇ ਸੀ। ਉਸ ਦੀ ਮਾਂ ਵੀ ਰੋਂਦੀ ਹੋਈ ਕਮਰੇ ਵਿੱਚ ਚਲੀ ਗਈ ਸੀ, ਪਰ ਕਿਸੇ ਨੇ ਕਵਿਤਾ ਦੇ ਜ਼ਖਮਾਂ 'ਤੇ ਮਲ੍ਹਮ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕਵਿਤਾ ਆਪਣੇ ਕਮਰੇ ਵਿੱਚ ਜਾ ਕੇ ਬਿਸਤਰੇ 'ਤੇ ਇੱਕ ਕੱਟੇ ਹੋਏ ਦਰੱਖਤ ਵਾਂਗ ਡਿੱਗ ਪਈ ਤੇ ਫੁੱਟ-ਫੁੱਟ ਕੇ ਰੋਣ ਲੱਗੀ। ਸੂਰਜ ਉਸ ਨੂੰ ਹੌਸਲਾ ਦੇਣ ਲਈ ਉਸ ਦੇ ਮਗਰ ਆਇਆ, ਪਰ ਅੱਜ ਕਵਿਤਾ ਦੀ ਹਾਲਤ ਦੇਖ ਕੇ ਉਹ ਹੈਰਾਨ ਰਹਿ ਗਿਆ ਤੇ ਸੋਚਣ ਲੱਗਾ, ਜੇ ਜਲਦੀ ਕੁਝ ਨਾ ਕੀਤਾ ਗਿਆ ਤਾਂ ਕਵਿਤਾ ਦਾ ਵੀ ਅੰਤ ਰੱਜੋ ਭੂਆ ਵਾਂਗ ਹੋ ਸਕਦਾ ਹੈ। ਅੱਜ ਪਤਾ ਨਹੀਂ ਕਿਉਂ ਕਵਿਤਾ ਦੀਆਂ ਤਰਸਯੋਗ ਚੀਕਾਂ ਦੇ ਵਿੱਚ ਉਹ ਰੱਜੋ ਭੂਆ ਦੀਆਂ ਚੀਕਾਂ ਸੁਣ ਰਿਹਾ ਸੀ। ਸੂਰਜ ਕਵਿਤਾ ਦੇ ਵਾਲਾਂ ਨੂੰ ਸਹਾਰ ਕੇ ਉਸ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਉਸ ਦਾ ਮਨ ਅਤੀਤ ਦੇ ਗਲਿਆਰੇ ਵਿੱਚ ਭਟਕਣ ਲੱਗਾ ਸੀ। ਜਦੋਂ ਸੂਰਜ 12 ਸਾਲ ਦਾ ਸੀ ਤਾਂ ਉਦੋਂ ਇੱਕ ਦਿਨ ਘਰ ਵਿੱਚ ਖ਼ਬਰ ਆਈ ਕਿ ਰੱਜੋ ਭੂਆ ਨੇ ਆਪਣੇ ਸਹੁਰੇ ਘਰ ਖੁਦਕੁਸ਼ੀ ਕਰ ਲਈ ਹੈ। ਇਹ ਖ਼ਬਰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਸੀ, ਪਰ ਇਸ ਘਟਨਾ ਤੋਂ ਕਿਸੇ ਨੇ ਕੋਈ ਸਬਕ ਨਹੀਂ ਸਿੱਖਿਆ ਸੀ। ਰੱਜੋ ਭੂਆ ਵੀ ਇਸੇ ਤਰ੍ਹਾਂ ਸਾਂਵਲੀ ਤੇ ਸੋਹਣੀ ਨਹੀਂ ਸੀ। ਉਸ ਦੇ ਮਾਤਾ-ਪਿਤਾ ਨੇ ਕਿਸੇ ਨਾ ਕਿਸੇ ਤਰ੍ਹਾਂ ਜ਼ਿਆਦਾ ਦਾਜ ਦੇ ਕੇ ਉਸ ਦਾ ਵਿਆਹ ਤਾਂ ਕਰਵਾ ਦਿੱਤਾ, ਪਰ ਉਸ ਦੇ ਸਹੁਰੇ ਹਮੇਸ਼ਾ ਉਸ ਦੀ ਸ਼ਕਲ ਸੂਰਤ ਨੂੰ ਲੈ ਕੇ ਤਾਅਨੇ ਮਾਰਦੇ ਰਹਿੰਦੇ ਸੀ। ਰੱਜੋ ਭੂਆ ਸਾਰਿਆਂ ਦਾ ਦਿਲ ਜਿੱਤਣ ਲਈ ਅਣਥੱਕ ਮਿਹਨਤ ਕਰਦੀ ਸੀ। ਉਹਨਾਂ ਦੁਆਰਾ ਤਿਆਰ ਕੀਤਾ ਭੋਜਨ ਬਹੁਤ ਸਵਾਦ ਹੁੰਦਾ ਸੀ।
ਉਹ ਸਾਰਿਆਂ ਦਾ ਮਨਪਸੰਦ ਖਾਣਾ ਪਕਾਉਂਦੀ ਸੀ। ਥੱਕੇ ਹੋਣ ਦੇ ਬਾਵਜੂਦ ਆਪਣੇ ਸੱਸ ਸਹੁਰੇ ਦੀ ਬਹੁਤ ਸੇਵਾ ਕਰਦੀ ਸੀ। ਤਾਅਨੇ ਸੁਣ ਕੇ ਵੀ ਉਹ ਸਾਰਿਆਂ ਨਾਲ ਮਿੱਠਾ ਵਰਤਾਰਾ ਕਰਦੀ ਸੀ। ਪਰ ਇਹ ਸਭ ਕਰਨ ਤੋਂ ਬਾਅਦ ਵੀ ਉਸ ਨੂੰ ਕਦੇ ਵੀ ਆਪਣੇ ਕੰਮ ਦੀ ਪ੍ਰਸ਼ੰਸਾ ਨਹੀਂ ਮਿਲੀ, ਨਾ ਹੀ ਉਸ ਨੂੰ ਇੱਜ਼ਤ ਮਿਲੀ। ਆਪਣੇ ਸਹੁਰਿਆਂ ਤੇ ਪਤੀ ਦੇ ਤਾਅਨੇ ਸੁਣ ਕੇ ਉਹ ਪਹਿਲਾਂ ਹੀ ਟੁੱਟ ਚੁੱਕੀ ਸੀ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਉਸ ਦੇ ਪਤੀ ਦਾ ਇੱਕ ਖੂਬਸੂਰਤ ਔਰਤ ਨਾਲ ਅਫੇਅਰ ਚੱਲ ਰਿਹਾ ਹੈ, ਤਾਂ ਉਹ ਬਰਦਾਸ਼ਤ ਨਾ ਕਰ ਸਕੀ। ਉਸਨੇ ਆਪਣੇ ਮਾਤਾ-ਪਿਤਾ ਕੋਲ ਆਪਣਾ ਦੁੱਖ ਜ਼ਾਹਰ ਕੀਤਾ, ਪਰ ਉਸ ਨੂੰ ਉਹਨਾਂ ਵੱਲੋਂ ਜ਼ੀਰੋ ਹਮਦਰਦੀ ਨਾਲ ਜਵਾਬ ਮਿਲਿਆ ਕਿ ਅਸੀਂ ਬੜੀ ਮੁਸ਼ਕਲ ਨਾਲ ਤੇਰਾ ਘਰ ਵਸਾਇਆ ਹੈ, ਹੁਣ ਤੈਨੂੰ ਜੋ ਵੀ ਹੈ ਇਸੇ ਤਰ੍ਹਾਂ ਹੀ ਰਹਿਣਾ ਪਵੇਗਾ। ਉਸ ਦਿਨ ਤੋਂ ਰੱਜੋ ਭੂਆ ਚੁੱਪ ਹੋ ਗਈ ਸੀ ਤੇ ਇਸ ਤੋਂ ਬਾਅਦ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਉਸ ਸਮੇਂ ਸੂਰਜ ਦੀ ਭੈਣ ਕਵਿਤਾ ਸਿਰਫ 2 ਸਾਲ ਦੀ ਸੀ। ਉਸ ਦਿਨ ਸੂਰਜ ਆਪਣੀ ਭੈਣ ਨੂੰ ਗੋਦ ਵਿੱਚ ਲੈ ਕੇ ਕਾਫੀ ਦੇਰ ਤੱਕ ਰੋਇਆ ਸੀ ਤੇ ਉਸ ਨੂੰ ਡਰ ਸੀ ਕਿ ਭਵਿੱਖ ਵਿੱਚ ਕਵਿਤਾ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਤੇ ਉਸ ਦਿਨ ਤੋਂ ਉਹ ਕਵਿਤਾ ਪ੍ਰਤੀ ਬਹੁਤ ਸੁਚੇਤ ਹੋ ਗਿਆ ਸੀ। ਉਹ ਆਪਣੀ ਭੈਣ ਨਾਲ ਵੱਧ ਤੋਂ ਵੱਧ ਸਮਾਂ ਬਿਤਾਉਂਦਾ ਸੀ, ਉਸ ਨੂੰ ਚੰਗੀਆਂ ਗੱਲਾਂ ਸਿਖਾਉਂਦਾ ਸੀ। ਉਹ ਉਸ ਵਿੱਚ ਆਤਮ ਵਿਸ਼ਵਾਸ ਪੈਦਾ ਕਰਦਾ ਸੀ। ਉਸ ਦੇ ਯਤਨਾਂ ਸਦਕਾ ਹੀ ਕਵਿਤਾ ਪੜ੍ਹਾਈ ਲਿਖਾਈ ਵਿੱਚ ਹੁਸ਼ਿਆਰ ਸੀ ਤੇ ਇਸ ਦੇ ਨਾਲ ਉਹ ਬਹੁਤ ਸੁੰਦਰ ਚਿੱਤਰਕਾਰੀ ਵੀ ਕਰਦੀ ਸੀ। ਪਰ ਅੱਜ ਜਿਸ ਤਰ੍ਹਾਂ ਕਵਿਤਾ ਰੋ ਰਹੀ ਸੀ, ਉਸ ਨੂੰ ਦੇਖ ਕੇ ਸੂਰਜ ਦਾ ਦਿਲ ਇੱਕ ਵਾਰ ਫਿਰ ਡਰ ਨਾਲ ਕੰਬ ਗਿਆ ਸੀ। ਉਸਨੇ ਵਾਰ-ਵਾਰ ਆਪਣੇ ਮਾਪਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਕਵਿਤਾ ਦਾ ਰੰਗ ਗੋਰਾ ਨਹੀਂ ਤਾਂ ਕੀ ਹੋਇਆ, ਉਹ ਕਿੰਨੀ ਨੇਕ ਹੈ। ਬੱਚਿਆਂ ਨੂੰ ਮਾਂ-ਬਾਪ ਤੋਂ ਕੀ ਚਾਹੀਦਾ ਹੁੰਦਾ ਹੈ, ਸਿਰਫ ਪਿਆਰ ਤੇ ਇੱਜ਼ਤ। ਪਰ ਉਸਦੇ ਮਾਂ-ਬਾਪ ਤਾਂ ਕਵਿਤਾ ਨੂੰ ਦੇਖਦਿਆਂ ਹੀ ਨਾਰਾਜ਼ ਹੋ ਕੇ ਮੂੰਹ ਮੋੜ ਲੈਂਦੇ ਸੀ। ਅੱਜ ਸੂਰਜ ਨੇ ਫੈਸਲਾ ਕਰ ਲਿਆ ਸੀ ਕਿ ਉਹ ਕਵਿਤਾ ਨਾਲ ਹੋਰ ਗਲਤ ਨਹੀਂ ਹੋਣ ਦੇਵੇਗਾ। ਉਸਨੇ ਕਵਿਤਾ ਦੇ ਹੰਝੂ ਪੂੰਝੇ ਤੇ ਭਰੇ ਹੋਏ ਗਲੇ ਨਾਲ ਕਿਹਾ, ਕਵਿਤਾ, ਮੈਂ ਇੱਥੇ ਹਾਂ, ਤੂੰ ਰੋ ਨਾ। ਅੱਜ ਤੋਂ ਬਾਅਦ ਇਹ ਡਰਾਮਾ ਕਦੇ ਨਹੀਂ ਹੋਵੇਗਾ। ਜਦੋਂ ਤੱਕ ਕੋਈ ਅਜਿਹਾ ਮੁੰਡਾ ਨਹੀਂ ਮਿਲ ਜਾਂਦਾ ਜੋ ਤੇਰੇ ਰੰਗ ਰੂਪ ਤੋਂ ਅੱਗੇ ਵੱਧ ਕੇ ਤੇਰੇ ਗੁਣਾਂ ਦੀ ਕਦਰ ਕਰੇ, ਉਦੋਂ ਤੱਕ ਇਸ ਘਰ ਵਿੱਚ ਕੋਈ ਤੇਰੇ ਵਿਆਹ ਦੀ ਗੱਲ ਨਹੀਂ ਕਰੇਗਾ ਤੇ ਨਾ ਹੀ ਕੋਈ ਤੈਨੂੰ ਤਾਅਨੇ ਮਾਰੇਗਾ। ਕਵਿਤਾ ਕਾਫੀ ਦੇਰ ਰੋਂਦੀ ਰਹੀ। ਸੂਰਜ ਨੇ ਬਗਾਵਤ ਕਰਦੇ ਹੋਏ ਆਪਣੇ ਮਾਂ-ਬਾਪ ਨੂੰ ਵੀ ਸਾਫ਼ ਕਹਿ ਦਿੱਤਾ ਸੀ ਕਿ ਜੇਕਰ ਤੁਸੀਂ ਕਵਿਤਾ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਕਵਿਤਾ ਨੂੰ ਨਾਲ ਲੈ ਕੇ ਘਰ ਛੱਡ ਕੇ ਚਲਾ ਜਾਵਾਂਗਾ। ਅਸੀਂ ਦੋਵੇਂ ਭੈਣ ਭਰਾ ਇਕੱਲੇ ਰਹਿ ਲਵਾਂਗੇ। ਸਾਨੂੰ ਅਜਿਹੇ ਮਾਪੇ ਨਹੀਂ ਚਾਹੀਦੇ ਜੋ ਆਪਣੇ ਹੀ ਬੱਚਿਆਂ ਨਾਲ ਵਿਤਕਰਾ ਕਰਦੇ ਹੋਣ। ਸੂਰਜ ਨੇ ਕਵਿਤਾ ਨੂੰ ਆਪਣੇ ਦਫ਼ਤਰ ਵਿੱਚ ਹੀ ਗੱਲ ਕਰਕੇ ਨੌਕਰੀ ਦਵਾਈ ਸੀ। ਕਵਿਤਾ ਹੁਣ ਕੰਮ ਵਿੱਚ ਰੁੱਝ ਗਈ ਸੀ। ਹੌਲੀ-ਹੌਲੀ ਦਫ਼ਤਰ ਵਿੱਚ ਹਰ ਕੋਈ ਉਸ ਦੇ ਕੰਮ ਤੋਂ ਪ੍ਰਭਾਵਿਤ ਹੋ ਕੇ ਉਸ ਦੀ ਇੱਜ਼ਤ ਕਰਨ ਲੱਗਾ। ਹੁਣ ਕਵਿਤਾ ਦਾ ਗੁਆਚਿਆ ਆਤਮ ਵਿਸ਼ਵਾਸ ਫਿਰ ਤੋਂ ਵਾਪਸ ਆਉਣ ਲੱਗਾ ਸੀ। ਉਹ ਵੀ ਮੁਸਕਰਾਉਣ ਲੱਗੀ। ਹੁਣ ਉਸ ਦੀ ਜ਼ਿੰਦਗੀ ਦਾ ਟੀਚਾ ਸਿਰਫ ਘਰ ਵਸਾਉਣਾ ਨਹੀਂ ਸੀ, ਸਗੋਂ ਆਤਮ ਨਿਰਭਰ ਬਣ ਕੇ ਉਹ ਆਪਣੇ ਸ਼ੌਕ ਤੇ ਹੁਨਰ ਨੂੰ ਵੀ ਉਡਾਣ ਦੇਣ ਦੇ ਸਮਰੱਥ ਸੀ।
ਸੂਰਜ ਨੇ ਨਾ ਸਿਰਫ਼ ਉਸ ਨੂੰ ਵਿਅਸਤ ਰੱਖਿਆ, ਸਗੋਂ ਜ਼ਿੰਦਗੀ ਜੀਣੀ ਵੀ ਸਿਖਾਈ ਸੀ। ਭਾਵੇਂ ਉਸ ਦੇ ਚਿਹਰੇ ਦਾ ਰੰਗ ਅਜੇ ਵੀ ਕਾਲਾ ਸੀ, ਪਰ ਉਸ ਦੇ ਚਿਹਰੇ 'ਤੇ ਆਤਮ-ਵਿਸ਼ਵਾਸ ਦੀ ਅਨੋਖੀ ਚਮਕ ਸੀ। ਉਹ ਆਪਣੀ ਹੀਣ ਭਾਵਨਾ ਤੋਂ ਬਾਹਰ ਆ ਚੁੱਕੀ ਸੀ। ਕੁਝ ਸਮੇਂ ਤੋਂ ਕਵਿਤਾ ਦੇਖ ਰਹੀ ਸੀ ਕਿ ਉਸ ਦੇ ਦਫ਼ਤਰ ਵਿੱਚ ਕੰਮ ਕਰਨ ਵਾਲਾ ਨੀਰਜ ਵਾਰ-ਵਾਰ ਉਸ ਵੱਲ ਦੇਖਦਾ ਰਹਿੰਦਾ ਸੀ। ਕਵਿਤਾ ਨੂੰ ਕਿਸੇ ਵੀ ਆਦਮੀ ਦੀ ਅਜਿਹੀ ਨਿਗਾਹ ਦੀ ਆਦਤ ਨਹੀਂ ਸੀ। ਇਹ ਉਸ ਲਈ ਬਿਲਕੁਲ ਵੱਖਰਾ ਅਨੁਭਵ ਸੀ। ਉਹ ਕੋਮਲ ਭਾਵਨਾ ਨਾਲ ਭਰੀ ਹੋਈ ਸੀ, ਕਿਉਂਕਿ ਨੀਰਜ ਖੁਦ ਇੱਕ ਗੋਰਾ-ਚਿੱਟਾ ਤੇ ਹੁਸ਼ਿਆਰ ਮੁੰਡਾ ਸੀ। ਕਵਿਤਾ ਨੂੰ ਮਹਿਸੂਸ ਹੋਇਆ ਕਿ ਇਹ ਉਸ ਦੀ ਗਲਤਫ਼ਹਿਮੀ ਹੈ, ਕਿਉਂਕਿ ਇੰਨਾ ਸੋਹਣਾ ਨੌਜਵਾਨ ਉਸ ਵੱਲ ਕਿਉਂ ਦੇਖੇਗਾ? ਪਰ ਵੈਲੇਨਟਾਈਨ ਡੇ 'ਤੇ ਜਦੋਂ ਨੀਰਜ ਨੇ ਕਵਿਤਾ ਨੂੰ ਲਾਲ ਗੁਲਾਬ ਦੇ ਕੇ ਪ੍ਰਪੋਜ਼ ਕੀਤਾ, ਤਾਂ ਕਵਿਤਾ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ ਤੇ ਉਸ ਨੇ ਦੁਖੀ ਹੋ ਕੇ ਕਿਹਾ, "ਨੀਰਜ, ਕਿਰਪਾ ਕਰਕੇ ਮੇਰੇ ਨਾਲ ਇਸ ਤਰ੍ਹਾਂ ਦਾ ਮਜ਼ਾਕ ਨਾ ਕਰੋ। ਮੈਂ ਜਾਣਦੀ ਹਾਂ ਮੈਂ ਤੁਹਾਡੇ ਲਾਇਕ ਨਹੀਂ ਹਾਂ।" ਨੀਰਜ ਨੇ ਉਸ ਦੀਆਂ ਅੱਖਾਂ ਵਿੱਚ ਝਾਕਦਿਆਂ ਕਿਹਾ, "ਤੈਨੂੰ ਕਿਉਂ ਲੱਗਦਾ ਹੈ ਕਿ ਮੈਂ ਤੇਰੇ ਨਾਲ ਮਜ਼ਾਕ ਕਰ ਰਿਹਾ ਹਾਂ? ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਸਾਰੀ ਉਮਰ ਤੇਰੇ ਨਾਲ ਬਿਤਾਉਣਾ ਚਾਹੁੰਦਾ ਹਾਂ। ਮੈਨੂੰ ਤੇਰੇ ਬਾਹਰਲੇ ਰੂਪ ਨਾਲ ਕੋਈ ਵਾਸਤਾ ਨਹੀਂ। ਤੇਰਾ ਮਨ ਸ਼ੀਸ਼ੇ ਵਾਂਗ ਸਾਫ਼ ਹੈ ਤੇ ਮੈਨੂੰ ਤੁਹਾਡਾ ਸੁਭਾਅ ਵੀ ਬਹੁਤ ਵਧੀਆ ਲੱਗਾ ਹੈ। ਮੈਂ ਤੇਰੇ ਨਾਲ ਜ਼ਿੰਦਗੀ ਜਿਊਣ ਦੇ ਸੁਪਨੇ ਵੇਖਣ ਲੱਗ ਪਿਆ ਹਾਂ। ਕੀ ਤੂੰ ਮੇਰੀ ਜੀਵਨ ਸਾਥੀ ਬਣੇਂਗੀ?" ਕਵਿਤਾ ਲਈ ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਖੁਸ਼ਹਾਲ ਪਲ ਸੀ। ਉਸ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂਆਂ ਨੇ ਨੀਰਜ ਨੂੰ ਚੁੱਪ ਕਰਾ ਦਿੱਤਾ ਸੀ। ਅੱਜ ਕਵਿਤਾ ਬਹੁਤ ਖੁਸ਼ ਸੀ। ਜਦੋਂ ਉਸ ਨੇ ਆਪਣੇ ਭਰਾ ਸੂਰਜ ਨੂੰ ਨੀਰਜ ਬਾਰੇ ਦੱਸਿਆ ਤਾਂ ਸੂਰਜ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਸੂਰਜ ਦੀਆਂ ਨਜ਼ਰਾਂ ਵਿੱਚ ਵੀ ਨੀਰਜ ਕਵਿਤਾ ਲਈ ਢੁਕਵਾਂ ਜੀਵਨ ਸਾਥੀ ਸੀ। ਉਸ ਨੇ ਕਵਿਤਾ ਦੇ ਸਿਰ 'ਤੇ ਹੱਥ ਫੇਰਦਿਆਂ ਕਿਹਾ, "ਮੈਂ ਤੈਨੂੰ ਕਿਹਾ ਸੀ ਕਿ ਤੇਰੇ ਜੀਵਨ ਵਿੱਚ ਵੀ ਖੁਸ਼ੀਆਂ ਜ਼ਰੂਰ ਆਉਣਗੀਆਂ। ਦੇਖ, ਆਖ਼ਰਕਾਰ ਤੈਨੂੰ ਉਹ ਮੁੰਡਾ ਮਿਲ ਹੀ ਗਿਆ ਹੈ ਜੋ ਤੇਰੇ ਰੂਪ ਨੂੰ ਹੀ ਨਹੀਂ, ਸਗੋਂ ਤੇਰੇ ਗੁਣਾਂ ਨੂੰ ਵੀ ਜਾਣਦਾ ਤੇ ਸਮਝਦਾ ਹੈ। ਉਹ ਤੈਨੂੰ ਤੇਰੇ ਹਿੱਸੇ ਦਾ ਪਿਆਰ ਦੇਵੇਗਾ, ਮੇਰੀ ਲਾਡੋ।" ਇਹ ਕਹਿੰਦੇ ਹੋਏ ਸੂਰਜ ਥੋੜ੍ਹਾ ਭਾਵੁਕ ਹੋ ਗਿਆ ਤੇ ਕਵਿਤਾ ਨੇ ਸ਼ਰਮ ਨਾਲ ਸਿਰ ਝੁਕਾ ਲਿਆ। ਸੂਰਜ ਦੀਆਂ ਅੱਖਾਂ ਨਮ ਹੋ ਗਈਆਂ ਸਨ, ਪਰ ਅੱਜ ਉਹ ਆਪਣੀ ਭੈਣ ਦੇ ਭਵਿੱਖ ਬਾਰੇ ਸਹਿਜ ਸੀ। ਨੀਰਜ ਦੀ ਮਾਂ ਨੇ ਵੀ ਬੇਟੇ ਦੀ ਖੁਸ਼ੀ ਲਈ ਉਸ ਨੂੰ ਮਨਜ਼ੂਰੀ ਦੇ ਦਿੱਤੀ, ਕਿਉਂਕਿ ਨੀਰਜ ਦੀ ਮਾਂ ਵੀ ਸਾਂਵਲੇ ਰੰਗ ਦੀ ਸੀ ਤੇ ਉਹ ਸਾਂਵਲੇ ਰੰਗ ਵਾਲੀ ਕੁੜੀ ਦੀਆਂ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਕੁਝ ਦਿਨਾਂ ਬਾਅਦ ਜਦੋਂ ਸੂਰਜ ਨੇ ਆਪਣੇ ਮਾਤਾ-ਪਿਤਾ ਨਾਲ ਨੀਰਜ ਬਾਰੇ ਗੱਲ ਕੀਤੀ ਤਾਂ ਉਸ ਦੇ ਮਾਤਾ-ਪਿਤਾ ਨੇ ਗੁੱਸੇ 'ਚ ਆ ਕੇ ਕਿਹਾ, "ਉਹ ਮੁੰਡਾ ਸਾਡੇ ਭਾਈਚਾਰੇ ਦਾ ਨਹੀਂ। ਅਸੀਂ ਕਵਿਤਾ ਦਾ ਵਿਆਹ ਅਜਿਹੇ ਲੜਕੇ ਨਾਲ ਨਹੀਂ ਕਰਵਾਉਣਾ ਚਾਹੁੰਦੇ। ਭਾਵੇਂ ਸਾਡੀ ਧੀ ਸਾਰੀ ਉਮਰ ਕੁਆਰੀ ਹੀ ਕਿਉਂ ਨਾ ਰਹੇ, ਪਰ ਅਸੀਂ ਉਸ ਨੂੰ ਇਸ ਤਰ੍ਹਾਂ ਕਿਸੇ ਨੀਵੀਂ ਜਾਤ ਵਿੱਚ ਨਹੀਂ ਵਿਆਹ ਸਕਦੇ।"
ਸਾਡੀ ਧੀ ਸਾਡੇ 'ਤੇ ਬੋਝ ਨਹੀਂ ਹੈ। ਸੂਰਜ ਨੇ ਗੁੱਸੇ ਨਾਲ ਕਿਹਾ, ਜਦੋਂ ਤੁਸੀਂ ਕਵਿਤਾ ਦੇ ਵਿਆਹ ਲਈ ਉਸ ਦੇ ਪਿੱਛੇ ਹੱਥ ਧੋ ਕੇ ਪਏ ਸੀ ਤੇ ਵਾਰ-ਵਾਰ ਉਸ ਨੂੰ ਮੁੰਡੇ ਵਾਲਿਆਂ ਦੇ ਸਾਹਮਣੇ ਜਲੀਲ ਕਰਦੇ ਸੀ, ਉਦੋਂ ਇਹ ਤੁਹਾਡੇ ਲਈ ਬੋਝ ਸੀ ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਇਹ ਸਾਡੇ ਲਈ ਬੋਝ ਨਹੀਂ ਹੈ। ਮੈਨੂੰ ਤੁਹਾਡੇ ਤੋਂ ਅਜਿਹੇ ਜਵਾਬ ਦੀ ਹੀ ਉਮੀਦ ਸੀ। ਫਿਰ ਵੀ ਮੈਂ ਸੋਚਿਆ ਕਿ ਤੁਸੀਂ ਸਾਡੇ ਮਾਪੇ ਹੋ, ਤੁਹਾਨੂੰ ਸਭ ਕੁਝ ਦੱਸਣਾ ਸਾਡਾ ਫਰਜ਼ ਹੈ। ਪਰ ਜੇ ਇਹ ਤੁਹਾਡਾ ਆਖਰੀ ਫੈਸਲਾ ਹੈ ਤਾਂ ਕੋਈ ਗੱਲ ਨਹੀਂ, ਪਰ ਮੈਂ ਆਪਣੀ ਭੈਣ ਦਾ ਵਿਆਹ ਨੀਰਜ ਨਾਲ ਹੀ ਕਰਵਾਵਾਂਗਾ। ਮੈਨੂੰ ਉਸ ਦੀ ਜਾਤ ਤੋਂ ਕੋਈ ਇਤਰਾਜ਼ ਨਹੀਂ ਹੈ। ਉਹ ਮੇਰੀ ਭੈਣ ਨੂੰ ਪਿਆਰ ਕਰਦਾ ਹੈ ਤੇ ਸਾਰੀ ਉਮਰ ਉਸ ਨੂੰ ਖੁਸ਼ ਰੱਖੇਗਾ। ਮੇਰੇ ਲਈ ਇਹੀ ਕਾਫ਼ੀ ਹੈ। ਮੈਂ ਦੇਖਦਾ ਹਾਂ ਮੈਨੂੰ ਕੌਣ ਰੋਕਦਾ ਹੈ। ਉਸ ਦੇ ਮਾਪੇ ਸੂਰਜ ਸਾਹਮਣੇ ਚੁੱਪ ਹੋ ਗਏ। ਮਾਤਾ-ਪਿਤਾ ਦੀ ਗੱਲ ਸੁਣ ਕੇ ਕਵਿਤਾ ਆਪਣੇ ਕਮਰੇ ਵਿੱਚ ਹੰਝੂ ਵਹਾ ਰਹੀ ਸੀ। ਫਿਰ ਕੁਝ ਸੋਚਦਾ ਹੋਇਆ ਸੂਰਜ ਆਪਣੀ ਭੈਣ ਦੇ ਕਮਰੇ ਵਿੱਚ ਪਹੁੰਚ ਗਿਆ ਤੇ ਉਸ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਦੇਖ ਕੇ ਬੋਲਿਆ, ਮੈਂ ਇਹ ਸਭ ਕਾਫ਼ੀ ਸਮੇਂ ਤੋਂ ਦੇਖ ਰਿਹਾ ਹਾਂ, ਪਰ ਹੁਣ ਬਸ, ਮੈਂ ਤੇਰੀ ਇਕੱਲਤਾ ਦੂਰ ਕਰਾਂਗਾ। ਹੁਣ ਮੈਨੂੰ ਮੰਮੀ-ਪਾਪਾ ਦੀ ਪਰਵਾਹ ਨਹੀਂ ਹੈ। ਉਸ ਦੀ ਭੈਣ ਨੇ ਵੀ ਸਹਿਮਤੀ ਨਾਲ ਸਿਰ ਝੁਕਾ ਲਿਆ ਸੀ, ਪਰ ਫਿਰ ਵੀ ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਸਮਾਜ ਕੀ ਕਹੇਗਾ? ਸੂਰਜ ਨੇ ਕਿਹਾ, ਕੋਈ ਵੀ ਸਮਾਜ ਸਾਡੇ ਦਰਦ ਨੂੰ ਘੱਟ ਕਰਨ ਲਈ ਨਹੀਂ ਆਉਂਦਾ। ਲੋਕੀ ਜੋ ਕਹਿੰਦੇ ਹਨ, ਕਹਿਣ ਦਿਓ। ਮੈਂ ਨੀਰਜ ਦੇ ਨਾਲ ਤੁਹਾਡਾ ਵਿਆਹ ਕਰਵਾਵਾਂਗਾ। ਹੁਣ ਤੁਸੀਂ ਇਕੱਲੇ ਨਹੀਂ ਹੋ। ਮੈਂ ਤੁਹਾਨੂੰ ਹਮੇਸ਼ਾ ਖੁਸ਼ ਦੇਖਣਾ ਚਾਹੁੰਦਾ ਹਾਂ। ਦੋਵੇਂ ਭੈਣ-ਭਰਾਵਾਂ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਕੁਝ ਮਹੀਨਿਆਂ ਬਾਅਦ ਕਵਿਤਾ ਤੇ ਨੀਰਜ ਦਾ ਵਿਆਹ ਦੋਵਾਂ ਪਰਿਵਾਰਾਂ ਦੀ ਮੌਜੂਦਗੀ 'ਚ ਬਹੁਤ ਧੂਮ-ਧਾਮ ਨਾਲ ਹੋਇਆ। ਅਖੀਰ ਕਵਿਤਾ ਦੇ ਮਾਤਾ-ਪਿਤਾ ਵੀ ਇਸ ਵਿਆਹ ਲਈ ਰਾਜ਼ੀ ਹੋ ਗਏ ਸੀ। ਹੁਣ ਕਵਿਤਾ ਤੇ ਨੀਰਜ ਦੋਵੇਂ ਇੱਕ ਦੂਜੇ ਨਾਲ ਖੁਸ਼ਹਾਲ ਜ਼ਿੰਦਗੀ ਜੀ ਰਹੇ ਹਨ। ਦੋਸਤੋ, ਜੇਕਰ ਦਿਲ ਵਿੱਚ ਪਿਆਰ ਹੋਵੇ ਤਾਂ ਇਨਸਾਨ ਦੇ ਰੂਪ ਤੇ ਰੰਗ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਇਹ ਬਹੁਤ ਦੁੱਖ ਦੀ ਗੱਲ ਹੈ ਕਿ ਕੁਝ ਮਾਪੇ ਵੀ ਆਪਣੇ ਬਦਸੂਰਤ ਬੱਚਿਆਂ ਨੂੰ ਨਜ਼ਰਅੰਦਾਜ਼ ਕਰਨ ਲੱਗ ਜਾਂਦੇ ਹਨ। ਅਜਿਹੇ ਬੱਚੇ ਹੋਰ ਲੋਕਾਂ ਤੋਂ ਕੀ ਉਮੀਦ ਰੱਖਣਗੇ ਤੇ ਫਿਰ ਉਹ ਨਿਰਾਸ਼ਾ ਦਾ ਸ਼ਿਕਾਰ ਹੋਣ ਲੱਗਦੇ ਹਨ। ਉਹਨਾਂ ਦੀ ਸੋਹਣੀ ਦਿੱਖ ਪਹਿਲਾਂ ਤੋਂ ਹੀ ਨਹੀਂ ਹੁੰਦੀ ਤੇ ਉਹਨਾਂ ਦੇ ਗੁਣਾਂ ਦੀ ਕੋਈ ਕਦਰ ਨਹੀਂ ਕਰਦਾ। ਹਰ ਬੱਚੇ ਦੀ ਦਿੱਖ ਤੇ ਬਾਹਰੀ ਸੁੰਦਰਤਾ ਨੂੰ ਪਾਸੇ ਰੱਖ ਕੇ ਸਾਨੂੰ ਉਸ ਦੇ ਗੁਣਾਂ ਨੂੰ ਵਿਕਸਿਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਹਰ ਇੱਕ ਦਾ ਜੀਵਨ ਅਨਮੋਲ ਹੁੰਦਾ ਹੈ ਤੇ ਹਰ ਇੱਕ ਬੱਚਾ ਆਪਣੇ ਆਪ ਵਿੱਚ ਖਾਸ ਹੁੰਦਾ ਹੈ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ ਸਾਰਿਆਂ ਦਾ।